ਸ਼੍ਰੋਮਣੀ ਭਗਤ ਬਾਬਾ ਰਵਿਦਾਸ ਭਗਤ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਗੁਰਦੁਆਰਾ ਬਾਬਾ ਰਵਿਦਾਸ ਭਗਤ ਪਿੰਡ ਦੇਹੜਕਾ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਵਾਸੀਆਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ, ਪੰਜ ਪਿਆਰਿਆਂ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਸਜਾਏ ਗਏ, ਜਿਸ ਵਿੱਚ ਸ਼ਿੰਗਾਰੇ ਹੋਏ ਘੋੜੇ, ਨਿਹੰਗ ਸਿੰਘਾਂ ਦਾ ਬੈਂਡ, ਗੱਤਕਾ ਪਾਰਟੀ ਆਪਣੇ ਜੌਹਰ ਦਿਖਾ ਰਹੇ ਸਨ ਅਤੇ ਅਨੇਕਾਂ ਝਾਕੀਆਂ ਸੰਗਤਾਂ ਲਈ ਖਿੱਚ ਦਾ ਕੇਂਦਰ ਸਨ। ਇਸ ਨਗਰ ਕੀਰਤਨ ਵਿੱਚ ਰਾਗੀ ਭਾਈ ਗੁਰਸ਼ਰਨ ਸਿੰਘ ਦੌਧਰ, ਢਾਡੀ ਬਲਵਿੰਦਰ ਸਿੰਘ ਬਗੀਚਾ ਅਤੇ ਭਾਈ ਤਰਸੇਮ ਸਿੰਘ ਦੇਹੜਕੇ ਦੇ ਕਵੀਸ਼ਰੀ ਜਥਿਆਂ ਨੇ ਬਾਬਾ ਰਵਿਦਾਸ ਭਗਤ ਜੀ ਦੇ ਜੀਵਨ ਇਤਿਹਾਸ ਸੰਬੰਧੀ ਪ੍ਰਸੰਗ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੇ ਝਾੜੂ ਦੀ ਸੇਵਾ ਕੀਤੀ ਅਤੇ ਹਰੇਕ ਪੜਾਅ ਤੇ ਸੰਗਤਾਂ ਲਈ ਚਾਹ ਪਾਣੀ ਦੇ ਲੰਗਰ ਲਾਏ ਗਏ। ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਦਾ ਦੇਰ ਸ਼ਾਮ ਸਮਾਪਤ ਹੋਇਆ। ਸਟੇਜ ਦੀ ਕਾਰਵਾਈ ਗਿਆਨੀ ਭਜਨ ਸਿੰਘ ਨੇ ਚਲਾਈ। ਇਸ ਮੌਕੇ ਰਾਗੀ ਭਾਈ ਗੁਰਸ਼ਰਨ ਸਿੰਘ ਦੌਧਰ ਵਾਲਿਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਪ੍ਰਧਾਨ ਚੰਦ ਸਿੰਘ ਭੱਟੀ ਤੋਂ ਇਲਾਵਾ ਇਸ ਮੌਕੇ ਸਰਪੰਚ ਜਸਵੀਰ ਸਿੰਘ ਸਿੱਧੂ, ਸਾਬਕਾ ਸਰਪੰਚ ਕਰਮਜੀਤ ਸਿੰਘ ਕੱਕੂ, ADF ਪ੍ਰਧਾਨ ਅਮਨਦੀਪ ਸਿੰਘ ਭੱਟੀ, ਗਿਆਨੀ ਭਜਨ ਸਿੰਘ, ਗੁਰਮੀਤ ਸਿੰਘ ਪੱਪੂ, ਉਰਮਲ ਸਿੰਘ, ਪ੍ਰੀਤਮ ਸਿੰਘ ਪੀਤੀ, ਕੈਪਟਨ ਨੱਥਾ ਸਿੰਘ, ਸਾਬਕਾ ਸਰਪੰਚ ਰਣਜੀਤ ਸਿੰਘ ਬੱਬੂ, ਕੈਪਟਨ ਸੁਖਵਿੰਦਰ ਸਿੰਘ ਮਿਸਤਰੀ, ਜਸਵੀਰ ਸਿੰਘ ਭੱਟੀ, ਮਿਸਤਰੀ ਦਰਸ਼ਨ ਸਿੰਘ ਭੱਟੀ, ਪ੍ਰਧਾਨ ਚੰਦ ਸਿੰਘ ਸਿੱਧੂ, ਗੁਰਵਿੰਦਰ ਸਿੰਘ ਜੱਸੀ, ਜਥੇਦਾਰ ਅਜਮੇਰ ਸਿੰਘ, ਜਸਵਿੰਦਰ ਸਿੰਘ ਪੰਚ, ਬਲਜੀਤ ਸਿੰਘ ਪੰਚ, ਦਲਜੀਤ ਸਿੰਘ ਧਾਲੀਵਾਲ, ਅਵਤਾਰ ਸਿੰਘ ਸਿੱਧੂ, ਪ੍ਰਿੰਸੀਪਲ ਸਰਬਜੀਤ ਸਿੰਘ ਭੱਟੀ, ਬੇਅੰਤ ਸਿੰਘ ਭੱਟੀ, ਹਰਬੰਸ ਸਿੰਘ, ਨਿਰਮਲ ਸਿੰਘ, ਦਰਬਾਰਾ ਸਿੰਘ, ਦਲਜੀਤ ਸਿੰਘ, ਰਵਿੰਦਰ ਕੁਮਾਰ ਰਾਜੂ, ਰਾਜਵੀਰ ਸਿੰਘ ਰਾਜਾ ਧਾਲੀਵਾਲ, ਜੀਵਨ ਸਿੰਘ, ਗਿਆਨੀ ਬੂਟਾ ਸਿੰਘ, ਹਰਦੀਪ ਸਿੰਘ, ਰਵੀ ਸਿੰਘ, ਰਾਜਵਿੰਦਰ ਸਿੰਘ, ਪਵਨ ਸਿੰਘ, ਧਰਮ ਸਿੰਘ, ਦਵਿੰਦਰ ਸਿੰਘ, ਸ਼ਿੰਦਰਪਾਲ ਸਿੰਘ, ਅਮਰ ਸਿੰਘ ਸੌਂਦ, ਮੁਖਤਿਆਰ ਸਿੰਘ, ਬਾਬਾ ਬਲਵਿੰਦਰ ਸਿੰਘ, ਜਥੇਦਾਰ ਰਣਜੀਤ ਸਿੰਘ ਰਾਜਾ ਆਦਿ ਵੀ ਹਾਜ਼ਰ ਸਨ।
ਜੋ ਭਾਈ ਮੇਜਰ ਸਿੰਘ ਜੀ ਆਪਣੇ ਨਗਰ ਦੇ ਵਿੱਚ ਬੜਾ ਲੰਮਾ ਸਮਾਂ ਬਾਬਾ ਮੱਘਰ ਸਿੰਘ ਦੇ ਸਥਾਨ ਤੇ, ਭਗਤ ਰਵਿਦਾਸ ਜੀ ਦੇ ਸਥਾਨਾਂ ਤੇ ਪਿਆਰ ਵੰਡਦੇ ਰਹੇ ਸਨ। ਉਹਨਾਂ ਦੇ ਸੁਪੁੱਤਰਾਂ ਵੱਲੋਂ ਤੁਹਾਨੂੰ ਹਰੀ ਜਸ ਕੀਰਤਨ ਸਰਵਣ ਕਰਾ ਕੇ ਸਿੱਧੀਆਂ ਧਾਰਨਾ ਦੇ ਰਾਹੀਂ ਨਿਹਾਲ ਕਰਦੇ ਆ ਰਹੇ। ਕਿ ਤੂੰ ਸਾਰੇ ਨਗਰ ਦੇ ਵਿੱਚੋਂ ਗਜਾ ਕਰਕੇ ਲਿਆਉਂਦਾ ਹੁੰਦਾ ਸੀ, ਅੱਜ ਕਿਹੜੇ ਘਰੋਂ ਐਸਾ ਲੈ ਕੇ ਆਇਆ? ਕਹਿੰਦਾ ਜੀ ਫਲਾਨੇ ਘਰੋਂ। ਕਹਿੰਦੇ ਐਂ ਕਰੋ, ਉਹਨਾਂ ਦੇ ਘਰੋਂ ਪੁੱਛ ਕੇ ਆਓ, ਉਹ ਬਜ਼ੁਰਗ ਦੀ ਆਸਾ ਕੀ ਆ, ਜਿਹੜਾ ਮੈਨੂੰ ਪ੍ਰਸਾਦਾ ਭੇਜਿਆ ਕਿ ਨਾ, ਉਹਦੇ ਮਨ ਦੀ ਕੋਈ। ਆਪਾਂ ਪ੍ਰਸਾਦਾ ਗਜਾ ਵਾਲਿਆਂ ਨੂੰ ਦਿੰਨੇ ਆ ਕਿ ਨਾ? ਆਪਾਂ ਹਰ ਇੱਕ ਪਰਿਵਾਰ ਸੋਚਦੇ ਆ, ਮਹਾਰਾਜ ਮੇਰੀ ਕਿਰਤ ਕਮਾਈ ਸਫਲ ਕਰ, ਸਾਡੇ ਅੰਨ ਧਨ ਦਾ ਵਾਧਾ ਕਰ। ਆਪਾਂ ਵੀ ਕਰਦੇ ਆ ਕਿ ਨਾ ਗਜਾ ਵਾਲੇ ਪ੍ਰਸਾਦੇ ਦਾ? ਭਗਤ ਆਪਾਂ ਰਾਮਾਨੰਦ ਜੀ ਕਹਿਣ ਲੱਗੇ, ਪੁੱਛ ਕੇ ਆਓ ਬਜ਼ੁਰਗ ਨੂੰ, ਉਹਦੀ ਮੰਗ ਕੀ ਆ? ਉਹ ਕਹਿੰਦੇ ਜੀ ਮੇਰੀ ਮੰਗ ਇਹ ਆ ਵੀ ਮੇਰੇ ਘਰੇ ਪੁੱਤਰ ਜਿਹੜਾ ਪੈਦਾ ਹੋਵੇ ਕਿ ਨਾ, ਉਹ ਧਰਮਾਤਮਾ ਪੈਦਾ ਹੋਵੇ। ਕਹਿੰਦੇ ਤਥਾਸਤੂ, ਫਿਰ ਸਾਧੂਆਂ ਦਾ ਤਾਂ ਬਚਨ ਹੀ ਆ। ਫਿਰ ਭਗਤ ਰਵਿਦਾਸ ਜੀ ਨੂੰ ਭਾਈ ਸੰਤੋਖੇ ਦੇ ਘਰੇ ਜਨਮ ਲੈਣਾ ਪੈ ਗਿਆ। ਹੁਣ ਪਹਿਲਾਂ ਦੁੱਧ ਨਾ ਚੁੰਘੇ, ਫਿਰ ਸਮਝਾਇਆ, ਇਹ ਤਾਂ ਕੋਈ ਨਾ, ਆਪਾਂ ਅੱਜ ਹੁਕਮਨਾਮਾ ਸੁਣਿਆ ਜਦੋਂ ਪ੍ਰਾਰੰਭ ਹੋਇਆ ਸੀ, ਕੀ ਆਇਆ ਸੀ? ਕਹਿੰਦੇ ਮਹਾਰਾਜ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ, ਆਪਾਂ ਸਾਰੇ ਉਹਦੀ ਅੰਸ਼ ਹਾਂ।
ਬਗੀਚਾ ਸਾਹਿਬ ਨੇ ਪਿਛਲੀ ਸਟੇਜ ਤੇ ਜ਼ਿਕਰ ਕੀਤਾ ਸੀ, ਤੁਹਾਨੂੰ ਭਗਤ ਰਵਿਦਾਸ ਵਾਲਿਓ, ਉਹ ਵੀ ਇੱਕ ਸਮਾਂ ਸੀ ਜਦੋਂ ਤੁਹਾਨੂੰ ਸਟੇਜ ਤੇ ਕਹਿਣ ਦਾ ਆਰਡਰ ਨਹੀਂ ਹੁੰਦਾ ਸੀ, ਤੁਸੀਂ ਗੁਰੂ ਘਰ ਨਹੀਂ ਆ ਸਕਦੇ ਹੁੰਦੇ ਸੀ। ਮਹਾਰਾਜ ਨੇ ਬਰਾਬਰ ਕਰ ਦਿੱਤਾ ਤੁਹਾਨੂੰ। ਇਹ ਜਿਹੇ ਦਿਹਾੜੇ ਵੱਧ ਚੜ੍ਹ ਕੇ ਭਾਈ ਮਨਾਇਆ ਕਰੋ, ਇਹਦੇ ਵਿੱਚ ਸਾਰੇ ਹੀ ਸੰਸਾਰ ਦਾ ਭਲਾ ਹੋਣਾ। ਆਓ, ਜਥੇ ਤੋਂ ਪਹਿਲਾਂ ਚਾਹ ਪਾਣੀ ਵੀ ਛਕਣਾ ਤੇ ਸਾਡੇ ਨਗਰ ਦਾ ਹੀ ਬਗੀਚਾ ਸਾਹਿਬ ਜੱਥਾ ਤਿਆਰ ਹੋਇਆ ਹੈ, ਸਾਰੇ ਗੁਰੂ ਦੇ ਵਜ਼ੀਰ, ਇਹ ਵੀ ਆਪ ਜੀ ਨੂੰ ਭਾਈ ਤਰਸੇਮ ਸਿੰਘ ਜੀ ਹੋਣੀਂ ਇੱਕ ਕਵਿਤਾ ਸੁਣਾ ਕੇ ਨਿਹਾਲ ਕਰਨਗੇ।
ਦਾਸ ਭਗਤ ਦੀ।
ਚੰਦਰਮਾ ਕਹਿ ਕੇ ਰੱਬ ਨੂੰ ਬਣ ਗਏ ਚਕੋਰ ਜੀ, ਪਰਬਤ ਦਾ ਦਰਜਾ ਦੇ ਕੇ ਹੋ ਗਏ ਉਹ ਮੋਰ ਜੀ, ਪਰਬਤ ਦਾ ਦਰਜਾ ਦੇ ਕੇ।
ਦੀਵੇ ਦੀ ਬੱਤੀ ਬਣਨ ਲਈ ਕੀਤੀ ਪੁਕਾਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰਦੀ, ਬਾਣੀ ਰਵਿਦਾਸ ਭਗਤ ਦੀ।
ਦੁਨੀਆ ਤੋਂ ਤੋੜ ਪ੍ਰੀਤੀ ਜੋੜੀ ਨਾਲ ਰੱਬ ਦੇ ਜੀ, ਜਪ ਜਪ ਕੇ ਰਾਮ ਨਾਮ ਨੂੰ ਤਾਰਿਆ ਹੈ ਸਭ ਨੂੰ ਜੀ, ਜਪ ਜਪ ਕੇ ਰਾਮ ਨਾਮ ਨੂੰ।
ਤਰ ਗਏ ਜੋ ਪੜ੍ਹ ਕੇ ਬਾਣੀ ਗਿਣਤੀ ਤੋਂ ਬਾਹਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰਦੀ, ਬਾਣੀ ਰਵਿਦਾਸ ਭਗਤ ਦੀ।
ਗੰਗਾ ਵਿੱਚ ਪੱਥਰ ਤਾਰੇ ਪਾਣੀ ਨੂੰ ਭਰ ਕੇ ਜੀ।
ਦਿਨ ਚੜ੍ਹਿਆ ਖੁਸ਼ੀਆਂ ਦਾ, ਵਰਕ ਪ੍ਰਗਟਿਆ ਮਨ ਮੋਹਣਾ, ਯੂਸਫ ਦੇ ਨਾਲ ਹੋਣੀ ਹਿੱਸ ਗਈ ਹਜ਼ਾਰਾਂ ਸੋਹਣਾ, ਯੂਸਫ ਦੇ ਨਾਲ ਹੋਣੀ ਹਿੱਸ ਗਈ ਹਜ਼ਾਰਾਂ ਸੋਹਣਾ।
ਉਹਦੇ ਦਰਸ਼ਨ ਕਰਨ ਲਈ, ਉਹਦੇ ਦਰਸ਼ਨ ਕਰਨ
ਬੜੀਆਂ ਉਤਰੀਆਂ ਤਰਸੋਂ ਆਈਆਂ, ਅੱਜ ਮਾਤਾ ਤੁਲਸੀ ਨੂੰ ਲੱਗੇ ਲੋਕੀ ਦੇਣ ਵਧਾਈਆਂ। ਅੱਜ ਮਾਤਾ ਤੁਲਸੀ ਨੂੰ ਲੱਗੇ ਲੋਕੀ ਦੇਣ ਵਧਾਈਆਂ। ਦਿਲ ਚੜ੍ਹਿਆ ਖੁਸ਼ੀਆਂ ਦਾ, ਬਾਗ ਪ੍ਰਗਟਿਆ ਮਨ ਮੋਹਣਾ, ਯੂਸਫ ਦੇ ਨਾਲ ਹੋਈ, ਯੂਸਫ ਦੇ ਨਾਲ ਹੋਈ, ਇਸ ਕਈ ਹਜ਼ਾਰਾਂ ਸੋਹਣਾ, ਯੂਸਫ ਦੇ ਨਾਲ ਹੋਈ, ਇਸ ਕਈ ਹਜ਼ਾਰਾਂ ਸੋਹਣਾ। ਉਹਦੇ ਦਰਸ਼ਨ ਕਰਨ ਲਈ, ਉਹਦੇ ਦਰਸ਼ਨ ਕਰਨ ਲਈ ਪਰੀਆਂ ਉੱਤਰ ਤਰਸੋਂ ਆਈਆਂ। ਅੱਜ ਮਾਤਾ ਤੁਲਸੀ ਨੂੰ ਲੱਗੇ ਲੋਕੀ ਦੇਣ ਵਧਾਈਆਂ। ਅੱਜ ਮਾਤਾ ਤੁਲਸੀ ਨੂੰ ਲੱਗੇ ਲੋਕੀ ਦੇਣ ਵਧਾਈਆਂ। ਜੇ ਸਕਣ ਲਾਗੀਆਂ ਨੇ, ਨਾਲੇ ਖੁਸ਼ੀਆਂ ਵਿੱਚ ਗੁੜ ਵੰਡੇ, ਬੂਹੇ ਤੇ ਮੋਮਬੱਤੀ, ਫੁੱਲ ਚਮਕਣ ਰੰਗ ਬਰੰਗੇ, ਬੂਹੇ ਤੇ।
ਥੱਲੇ ਥੱਲੇ ਥੱਲੇ।